Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਬਾਰਡਰ ਸੁਰੱਖਿਆ ਸੰਬੰਧੀ ਨਵਾਂ ਕਾਨੂੰਨ, ਉਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜਾ, ਪ੍ਰੀਮੀਅਰ ਡੇਵਿਡ ਈਬੀ ਦਾ ਏਸ਼ੀਆ ਦੌਰਾ ਕਿੱਦਾਂ ਚੱਲ ਰਿਹਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ ਮਸਲਾ ਵੈਨਕੂਵਰ ਨੇੜੇ ਸਮੁੰਦਰੀ ਜਹਾਜ਼ਾਂ ਦੀ ਰਫ਼ਤਾਰ ਦਾ ਮਾਮਲਾ ਤੇ ਚੌਥੀ ਗੱਲਬਾਤ ਅੰਟਾਰੀਓ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਡਰੱਗ ਫੜੀ ਗਈ ਹੈ ਤੇ ਆਖਰ ਦੇ ਵਿੱਚ ਆਟਵਾ ਦੇ ਵਿੱਚ ਘਰਾਂ ਦੇ ਪਾਣੀ ਦੇ ਬਿੱਲਾਂ ਦੇ ਵਿੱਚ ਵਾਧਾ ਹੋ ਰਿਹਾ ਹੈ, ਕਿੰਨਾ ਕੁ ਵਾਧਾ ਤੇ ਕਦੋਂ ਤੱਕ ਹੋਣਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਨਵੇਂ ਕਾਨੂੰਨ ਬਾਰੇ ਜਿਹੜਾ ਬਾਰਡਰ ਦੇ ਉੱਤੇ ਕ੍ਰਾਈਮ ਨੂੰ ਰੋਕ ਰਿਹਾ। ਕੈਨੇਡਾ ਦੀ ਸਰਕਾਰ ਨੇ ਇੱਕ ਨਵਾਂ ਲਾ ਇੰਟਰੋਡਿਊਸ ਕੀਤਾ ਆ ਜਿਹੜਾ ਇਹ ਦੱਸ ਰਿਹਾ ਕਿ ਬਾਰਡਰ ਦੇ ਉੱਤੇ ਸਖਤੀ ਕੀਤੀ ਜਾਊਗੀ, ਜਿਹੜਾ ਖਾਸ ਤੌਰ ਦੇ ਉੱਤੇ ਇੱਕ ਆਰਗੇਨਾਈਜ਼ਡ ਕ੍ਰਾਈਮ ਆ, ਜਿਹੜੀ ਡਰੱਗ ਟ੍ਰੈਫਿਕਿੰਗ ਆ ਤੇ ਮਨੀ ਲਾਂਡਰਿੰਗ ਆ, ਇਹਨੂੰ ਰੋਕਿਆ ਜਾਊਗਾ। ਕੈਨੇਡਾ ਅਮਰੀਕਾ ਦਾ ਬਾਰਡਰ ਦੁਨੀਆ ਦੇ ਸਭ ਤੋਂ ਵੱਡੇ ਬਾਰਡਰਾਂ ਦੇ ਵਿੱਚੋਂ ਇੱਕ ਆ, ਜਿੰਨਾ ਇਹਨਾਂ ਦਾ ਇੱਕ ਦੂਜੇ ਦੇ ਨਾਲ, ਔਰ ਬਹੁਤ ਸਾਰਾ ਅਨਅਟੈਂਡਡ ਆ, ਉੱਥੇ ਕੋਈ ਵੀ ਅਨਮੈਨਡ ਆ, ਉੱਥੇ ਕੋਈ ਵੀ ਵਿਅਕਤੀ ਨਹੀਂ ਹੈ, ਸਿਰਫ ਬਾਰਡਰ ਆ, ਤੁਸੀਂ ਇੱਧਰੋਂ ਉੱਧਰ ਜਾ ਸਕਦੇ ਹੋ, ਉੱਧਰੋਂ ਇੱਧਰ ਆ ਸਕਦੇ ਆ। ਇਹਨਾਂ ਥਾਵਾਂ ਦੇ ਉੱਤੇ ਡਰੱਗ ਬਹੁਤ ਜ਼ਿਆਦਾ ਜਾਂਦੀ ਆ, ਮਨੀ ਲਾਂਡਰਿੰਗ ਹੁੰਦੀ ਆ ਜਾਂ ਕ੍ਰਾਈਮ ਹੁੰਦਾ ਆ। ਇਹ ਦੂਜੇ ਥਾਵਾਂ ਦੇ ਉੱਤੇ ਵੀ ਹੁੰਦਾ ਤੇ ਜਿੱਥੋਂ ਜਿਹੜੇ ਲਾਂਘੇ ਆ ਸਾਡੇ ਉਹਨਾਂ ਥਾਵਾਂ ਤੋਂ ਵੀ ਹੁੰਦਾ। ਕੈਨੇਡਾ ਦਾ ਬਾਰਡਰ ਦਾ ਮਸਲਾ ਇੱਕ ਬਹੁਤ ਵੱਡਾ ਮਸਲਾ ਅਮਰੀਕਾ ਨਾਲ ਸੰਬੰਧਾਂ 'ਚ ਵੀ ਬਣਿਆ। ਰਾਸ਼ਟਰਪਤੀ ਟਰੰਪ ਅਮਰੀਕਾ ਦੇ ਨੇ ਹੁਣ ਤੱਕ ਇੱਕੋ ਹੀ ਗੱਲ ਕਹੀ ਆ ਕਿ ਕੈਨੇਡਾ ਦੇ ਵਿੱਚ ਕਿਉਂਕਿ ਬਾਰਡਰ ਦੇ ਉੱਤੇ ਸਖਤੀ ਨਹੀਂ, ਇਸ ਕਰਕੇ ਅਸੀਂ ਇਹਨਾਂ ਦੇ ਉੱਤੇ ਟੈਰਿਫ ਲਾ ਰਹੇ ਹਾਂ। ਜਿਹੜਾ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਇੱਕ ਦਲੀਲ ਸੀ ਉਹਨਾਂ ਦੀ ਕਿ ਅਸੀਂ ਇਸ ਕਰਕੇ ਟੈਰਿਫ ਲਾ ਰਹੇ ਹਾਂ ਜਾਂ ਇਸ ਕਰਕੇ ਇਹ ਸਾਰਾ ਕੁਝ ਵਰਤ ਰਹੇ ਹਾਂ, ਜਾਂ ਉਹ ਕਿਉਂਕਿ ਲਾ ਨਹੀਂ ਸਕਦੇ, ਰਾਸ਼ਟਰਪਤੀ ਟੈਰਿਫ ਨਹੀਂ ਲਾ ਸਕਦੇ। ਰਾਸ਼ਟਰਪਤੀ ਟੈਰਿਫ ਟੈਰਿਫ ਲਾਉਣ ਦੀ ਜਿਹੜੀ ਪਾਵਰ ਆ ਉਹ ਕਾਂਗਰਸ ਦੇ ਕੋਲ, ਅਮਰੀਕਾ ਦੇ ਕੋਲ। ਉਹਨਾਂ ਨੇ ਪਰ ਐਮਰਜੈਂਸੀ ਹਾਲਤ 'ਚ ਰਾਸ਼ਟਰਪਤੀ ਫੈਸਲਾ ਲੈ ਸਕਦੇ ਆ ਵੀ ਕੋਈ ਐਮਰਜੈਂਸੀ ਹਾਲਾਤ ਪੈਦਾ ਹੋ ਗਏ। ਹੁਣ ਡੋਨਲਡ ਟਰੰਪ ਨੇ ਲੌਜਿਕ ਕੀ ਦਿੱਤਾ ਸੀ ਕਿ ਸਾਡੇ ਕੋਲ ਐਮਰਜੈਂਸੀ ਹਾਲਾਤ ਇਹ ਪੈਦਾ ਹੋ ਗਿਆ ਕਿ ਕੈਨੇਡਾ ਵਾਲੇ ਪਾਸਿਓਂ ਫੈਂਟਾਨਿਲ ਸਾਡੇ ਆ ਰਹੀ ਹੈ, ਨਾਲ ਮੈਕਸੀਕੋ ਵੀ ਕਿਹਾ ਸੀ ਉਹਨਾਂ ਨੇ ਵੀ ਫੈਂਟਾਨਿਲ ਜਿਹੜੀ ਕਿ ਅਮਰੀਕਾ ਨੂੰ ਤਬਾਹ ਕਰ ਰਹੀ ਹੈ, ਇਸ ਕਰਕੇ ਸਾਡੇ ਐਮਰਜੈਂਸੀ ਹੈ, ਜਦੋਂ ਲੋਕ ਮਰ ਰਹੇ ਓਵਰਡੋਜ਼ ਦੇ ਨਾਲ, ਨਸ਼ਾ ਆ ਰਿਹਾ, ਤੇ ਫਿਰ ਐਮਰਜੈਂਸੀ ਹੋਰ ਕੀ ਹੋਣੀ ਹੈ। ਉਹਨਾਂ ਨੇ ਇਹ ਕਹਿ ਕੇ ਇਹਨਾਂ ਦੇ ਉੱਤੇ ਟੈਰਿਫ ਲਾ ਦਿੱਤੇ। ਇਹਨਾਂ ਨੇ ਪਹਿਲਾਂ ਜਦੋਂ ਕੈਨੇਡਾ ਨੇ ਫੈਸਲਾ ਕੀਤਾ ਸੀ ਕਿ ਅਸੀਂ ਇੱਥੇ ਇੰਨੇ ਹੈਲੀਕਾਪਟਰ ਲੈ ਲਏ, ਆਹ ਕੁਛ ਕਰ ਲਿਆ, ਉਹਦੇ ਉੱਤੇ ਕਰ ਲਿਆ। ਹੁਣ ਇਹਨਾਂ ਨੇ ਇੱਕ ਕਾਨੂੰਨ ਲਿਆਂਦਾ ਆ ਜਿਹੜਾ ਬਾਰਡਰ ਦੇ ਉੱਤੇ ਸਖਤੀ ਕਰੂਗਾ। ਸੋ ਬੇਸਿਕਲੀ ਇਹਦਾ ਕਿਸੇ ਨਾ ਕਿਸੇ ਤਰ੍ਹਾਂ ਸੰਬੰਧ ਅਮਰੀਕਾ ਨਾਲ ਵੀ ਜੁੜਦਾ ਵੀ ਉਹਨਾਂ ਦੇ ਕਹਿਣ ਦੇ ਉੱਤੇ ਇਹਨਾਂ ਨੇ ਕੀਤਾ, ਪਰ ਉਹਦੇ ਤੋਂ ਪਹਿਲਾਂ ਇਹ ਵੀ ਬਾਰਡਰ ਦੇ ਉੱਤੇ ਸਖਤੀ ਕਰਨਾ ਚਾਹੁੰਦੇ ਆ। ਫੈਂਟਾਨਿਲ ਦੇ ਉੱਤੇ ਤੇ ਜਿਹੜੇ ਗੈਂਗਸ ਨੇ ਇਹਨਾਂ ਦੇ ਉੱਤੇ ਖਾਸ ਤੌਰ ਦੇ ਉੱਤੇ ਫੋਕਸ ਆ ਇਹਨਾਂ ਦਾ। ਗੋਲ ਕੀ ਆ ਕਿ ਫੈਂਟਾਨਿਲ ਤੇ ਦੂਜੀਆਂ ਖਤਰਨਾਕ ਜਿਹੜੇ ਡਰੱਗਸ ਨੇ ਉਹ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਦੇਸ਼ ਦੇ ਵਿੱਚ ਨਾ ਆ ਸਕਣ, ਸਪੈਸ਼ਲੀ ਜਿਹੜਾ ਆਰਗੇਨਾਈਜ਼ਡ ਕ੍ਰਾਈਮਸ ਗਰੁੱਪ ਨੇ। ਇਹਨੂੰ ਪਿੱਛੇ ਜੇ ਤੇ ਇੱਥੇ ਤੱਕ ਕਿਹਾ ਜਾ ਰਿਹਾ ਕਿ ਕੈਨੇਡਾ ਤਾਂ ਅਪਰਾਧੀਆਂ ਦਾ ਸਵਰਗ ਬਣ ਚੁੱਕਿਆ।
ਚਾਹੇ ਉਹ ਮੈਕਸੀਕੋ ਦੇ ਵੱਡੇ ਵੱਡੇ ਗੈਂਗਸ ਨੇ ਜਾਂ ਕਾਰਟਲਸ ਨੇ, ਕਿਸੇ ਹੋਰ ਪਾਸਿਓਂ ਨੇ, ਉਹਨਾਂ ਲਈ ਕੈਨੇਡਾ ਸੇਫ ਜਗ੍ਹਾ ਆ ਕਿਉਂਕਿ ਇੱਥੇ ਕਾਨੂੰਨ ਢਿੱਲਾ ਆ। ਕੱਲ੍ਹ ਵੀ ਗੱਲਬਾਤ ਕੀਤੀ ਸੀ, ਜਿਹੜੀ ਸਮਗਲਿੰਗ ਹੁੰਦੀ ਆ ਅਮਰੀਕਾ ਦੀ ਪੋਰਟ ਤੋਂ, ਅਮਰੀਕਾ ਦੀ ਤੱਟ ਤੋਂ ਸਮੁੰਦਰੀ ਜਹਾਜ਼ਾਂ ਰਾਹੀਂ ਸਿੱਧਾ ਚੀਨ ਨੂੰ ਰਸਤਾ ਜਾਂਦਾ ਸਮੁੰਦਰ ਦੇ ਵਿੱਚ, ਉਹ ਸਿੱਧਾ ਸਮਾਨ ਨਹੀਂ ਸਮਗਲ ਕਰਦੇ। ਚੀਨ ਦੀ ਬੰਦਰਗਾਹ ਤੋਂ ਇੱਥੇ ਵੈਨਕੂਵਰ, ਵੈਨਕੂਵਰ ਤੋਂ ਫੇਰ ਸਿੱਧਾ ਐਲ ਏ ਜਾਂ ਉੱਧਰ ਜਿਹੜੀਆਂ ਅਮਰੀਕਾ ਦੀਆਂ ਸਟੇਟਾਂ ਆ ਉਹਨਾਂ ਦੇ ਉੱਤੇ। ਸੋ ਇਹ ਇੱਕ ਸਿੱਧਾ ਸਿੱਧਾ ਫਾਰਮੂਲਾ ਆ ਵੀ ਇੱਥੇ ਬਹੁਤ ਜ਼ਿਆਦਾ ਨਰਮੀ ਆ। ਹੁਣ ਉਹ ਕਾਨੂੰਨ ਲਿਆਂਦਾ ਗਿਆ ਜਿਹਦੇ ਨਾਲ ਸਖਤੀ ਕੀਤੀ ਜਾਊਗੀ ਔਰ ਇਹਦੇ ਨਾਲ ਕੁਦਰਤੀ ਆ ਬਹੁਤ ਵੱਡਾ ਫਰਕ ਪਊਗਾ। ਜਿਹੜਾ ਪੁਲਿਸ ਕੋਲੇ ਪਾਵਰ ਹੋਊਗੀ ਕਿ ਉਹ ਐਮਰਜੈਂਸੀ ਦੇ ਵਿੱਚ ਉਹਦੀ ਵਰਤੋਂ ਕਰ ਸਕਦੀ ਆ। ਬਿੱਲ ਕੀ ਕਹਿੰਦਾ ਆ ਕਿ ਪੁਲਿਸ ਕੁਇਕਲੀ ਐਕਟ ਕਰ ਸਕਦੀ ਆ ਬਿਨਾਂ ਕਿਸੇ ਵਾਰੰਟ ਤੋਂ ਅਰਜੈਂਟ ਕੇਸ ਦੇ ਵਿੱਚ। ਉਦਾਹਰਨ ਵਜੋਂ ਕਿਸੇ ਜਿਹੜਾ ਕੋਈ ਬੱਚੇ ਨੂੰ ਅਬਿਊਜ਼ ਕੀਤਾ ਜਾ ਰਿਹਾ ਆ, ਉਹਨੂੰ ਆਨਲਾਈਨ ਅਬਿਊਜ਼ ਕੀਤਾ ਜਾ ਰਿਹਾ ਹੈ, ਤੇ ਉਹਨੂੰ ਫਿਰ ਵਾਰੰਟਾਂ ਦੀ ਲੋੜ ਨਹੀਂ, ਉਹ ਸਿੱਧਾ ਹੀ ਉਹਨੂੰ ਫੜ ਸਕਦੇ ਆ, ਪੁਲਿਸ ਆਪਣੀ ਕਾਰਵਾਈ ਕਰ ਸਕਦੀ ਆ। ਪਹਿਲਾਂ ਪੁਲਿਸ ਇਹ ਕਹਿੰਦੀ ਆ ਕਿ ਸਾਡੇ ਹੱਥ ਬੱਝੇ, ਅਸੀਂ ਕੁਝ ਕਰ ਨਹੀਂ ਸਕਦੇ। ਕਈ ਵਾਰੀ ਮਾਮਲੇ ਆਉਂਦੇ ਆ ਕਿ ਪੁਲਿਸ ਜਦੋਂ ਕਿਸੇ ਨੂੰ ਫੜ ਕੇ ਵੀ ਲਿਆਉਂਦੀ ਆ ਤੇ ਉਹ ਅੰਦਰ ਬਾਅਦ ਚ ਜਾਂਦਾ, ਉਹਦੀ ਜ਼ਮਾਨਤ ਪਹਿਲਾਂ ਹੋ ਜਾਂਦੀ ਤੇ ਉਹ ਬਾਹਰ ਹੁੰਦਾ, ਮੁੜ ਕੇ ਪੁਲਿਸ ਵਾਲੇ ਉਹਦੇ ਚਾਰਜ ਲੱਭਦੇ ਫਿਰਦੇ ਹੁੰਦੇ ਆ, ਚਾਰਜ ਅਪਰੂਵ ਨਹੀਂ ਹੁੰਦੇ। ਪੁਲਿਸ ਕਿਸੇ ਦੀ ਮੇਲ ਨੂੰ ਸਰਚ ਕਰ ਸਕਦੀ, ਤੁਹਾਡੀ ਡਾਕ ਦੇਖ ਸਕਦੀ ਆ। ਜਿਹੜੇ ਇਹਦੇ ਨਾਲ ਕਿਹਾ ਕਿ ਰੂਲ ਜਿਹੜਾ ਪੁਲਿਸ ਤੁਹਾਡੀ ਕੈਨੇਡਾ ਪੋਸਟ ਦੀ ਮੇਲ ਨੂੰ ਕਿਸੇ ਵੀ ਕ੍ਰਿਮੀਨਲ ਜਿਹੜੀ ਇਨਵੈਸਟੀਗੇਸ਼ਨ ਦੇ ਦੌਰਾਨ ਚੈੱਕ ਕਰ ਸਕਦੀ ਆ। ਜਿਹੜੀ ਕੈਸ਼ ਡੀਲ ਨਾਲ ਸੰਬੰਧਿਤ ਆ, ਕਾਨੂੰਨ ਇਹ ਕਹਿੰਦਾ ਕਿ ਵੱਡੇ ਜਿਹੜੀ ਕੈਸ਼ ਟ੍ਰਾਂਜੈਕਸ਼ਨਸ ਨੇ ਦਸ ਹਜ਼ਾਰ ਡਾਲਰ ਤੋਂ ਵੱਧ ਜਿਹੜੀ ਆ ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ ਉਹਦੀ ਜਾਂਚ ਪੜਤਾਲ ਕਰ ਸਕਦੀ ਆ। ਮਤਲਬ ਰੈਗੂਲਰ ਬੈਂਕ ਦੇ ਵਿੱਚ ਨਹੀਂ, ਕੋਈ ਵੀ ਜੇ ਦਸ ਹਜ਼ਾਰ ਡਾਲਰ ਤੋਂ ਵੱਡੀ ਟ੍ਰਾਂਜੈਕਸ਼ਨ ਹੋ ਸਕਦੀ ਹੈ ਤਾਂ ਪੁਲਿਸ ਸਵਾਲ ਕਰ ਸਕਦੀ ਹੈ। ਜਿਹੜੇ ਬਾਰਡਰ ਆਫੀਸਰਸ ਨੇ ਉਹਨਾਂ ਕੋਲੇ ਜ਼ਿਆਦਾ ਪਾਵਰਾਂ ਹੋਣਗੀਆਂ। ਬਾਰਡਰ ਏਜੰਟ ਜਿਹੜੇ ਨੇ ਉਹ ਮਤਲਬ ਉਹ ਵੇਅਰ ਹਾਊਸ ਦੇ ਨੂੰ ਚੈੱਕ ਵੀ ਕਰ ਸਕਦੇ ਆ, ਵੇਅਰ ਹਾਊਸਸ ਦੇ ਅੰਦਰ ਵੀ ਜਾ ਸਕਦੇ ਆ। ਆ ਪਿੱਛੇ ਜੇ ਇੱਕ ਵਾਰੀ ਰੌਲਾ ਪਿਆ ਸੀ ਦੋ ਕੁ ਸਾਲ ਪਹਿਲਾਂ, ਦਸ ਕੁਇੰਟਲ ਫੀਮ ਇੱਥੇ ਸਰੀ ਦੇ ਵੇਅਰ ਹਾਊਸ ਦੇ ਵਿੱਚ ਆਈ ਸੀ। ਜਾਂ ਜਿਹੜੀਆਂ ਉਹਨਾਂ ਦੇ ਸ਼ਿਪਿੰਗ ਏਰੀਆਜ਼ ਆ ਜਾਂ ਜਿੱਥੋਂ ਇਹ ਸਮਾਨ ਇੱਧਰ ਉੱਧਰ ਹੁੰਦਾ, ਉਹਨਾਂ ਸਾਰੀਆਂ ਥਾਵਾਂ ਦੇ ਉੱਤੇ ਇਹ ਉਹਨੂੰ ਚੈੱਕ ਕਰ ਸਕਦੇ ਆ ਤੇ ਉੱਥੇ ਜਾ ਸਕਦੇ ਆ। ਜਿਹੜੇ ਕੋਸਟਲ ਗਾਰਡ ਨੇ ਉਹਨਾਂ ਨੂੰ ਨਵੀਆਂ ਡਿਊਟੀਆਂ ਦਿੱਤੀਆਂ ਗਈਆਂ। ਕੈਨੇਡੀਅਨ ਕੋਸਟਲ ਗਾਰਡ ਹੁਣ ਜਿਹੜੇ ਜਿਹੜੇ ਸਿਕਿਉਰਿਟੀ ਪੈਟਰੋਲਸ ਵੀ ਕਰਨਗੇ, ਜਿਹਦੇ ਨਾਲ ਜਿਹੜੀ ਇਨਫੋਰਮੇਸ਼ਨ ਬਾਰਡਰ ਦੇ ਉੱਤੇ ਕਿਸੇ ਖਤਰੇ ਦੀ ਆ ਉਹਦੇ ਬਾਰੇ ਵੀ ਪਤਾ ਲੱਗ ਸਕਦਾ। ਇਮੀਗ੍ਰੇਸ਼ਨ ਕੰਟਰੋਲ ਨੂੰ ਇਹ ਜ਼ਿਆਦਾ ਸਖਤ ਕਰ ਰਹੇ ਆ। ਇਹ ਲਾ ਇਹ ਕਰੂਗਾ ਕਿ ਜਿਹੜਾ ਕੋਈ ਵੀ ਅਧਿਕਾਰੀ ਆ ਉਹ ਇਮੀਗ੍ਰੇਸ਼ਨ ਐਪਲੀਕੇਸ਼ਨ ਨੂੰ ਕੈਂਸਲ ਕਰ ਸਕਦਾ, ਉਹਨੂੰ ਰੋਕ ਸਕਦਾ, ਉਹਨੂੰ ਡਿਲੇ ਕਰ ਸਕਦਾ ਜਾਂ ਕੋਈ ਵੀ ਡਾਕੂਮੈਂਟ ਜਿਹੜਾ ਚਾਹੀਦਾ ਆ ਉਹ ਮੰਗ ਸਕਦੇ ਆ। ਆਮ ਤੌਰ ਤੇ ਪਹਿਲਾਂ ਨਹੀਂ ਸੀ ਹੁੰਦਾ, ਹੁਣ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਜ਼ਿਆਦਾ ਸਖਤੀ ਕਰ ਦਿੱਤੀ ਆ ਕਿ ਜਿਹੜਾ ਕੋਈ ਵੀ ਅਫੀਸ਼ੀਅਲ ਆ ਉਹਦੇ ਕੋਲੇ ਅਧਿਕਾਰ ਆ ਕਿ ਉਹ ਰੋਕ ਦੇ ਵੀ ਬਸ ਰੋਕ ਕਰ ਦਿੱਤਾ ਸੀ, ਨਹੀਂ ਇਹਨੂੰ ਆਹ ਇਮੀਗ੍ਰੇਸ਼ਨ ਦੇਣੀ, ਜਾਂ ਇਹਨੂੰ ਕੈਂਸਲ ਕਰ ਦਿੱਤਾ, ਜਾਂ ਉਹਨੂੰ ਡਿਲੇ ਕਰ ਸਕਦੇ ਆ ਜਾਂ ਕਾਗਜ਼ ਮੰਗ ਸਕਦੇ ਆ ਜਿਹੜਾ ਪਹਿਲਾਂ ਚਾਹੀਦਾ ਸੀ। ਪਹਿਲਾਂ ਇੰਨਾ ਜ਼ਿਆਦਾ ਅਧਿਕਾਰ ਇਹਨਾਂ ਦੇ ਕੋਲੇ ਨਹੀਂ ਸੀ। ਹੁਣ ਕੀ ਕਰਨਗੇ ਇਹ, ਜਿਹਦਾ ਇਹ ਬਿੱਲ ਆ ਤੇ ਜੇ ਜਿਹਨੇ ਬਾਅਦ ਦੇ ਵਿੱਚ ਕਾਨੂੰਨ ਬਣਨਾ ਆ, ਬਾਰਡਰ ਸਰਵੇਲੈਂਸ ਜ਼ਿਆਦਾ ਹੋਊਗੀ, ਹੈਲੀਕਾਪਟਰ, ਡਰੋਨ ਜਾਂ ਜਿਹੜੇ ਵਾਚ ਟਾਵਰਸ ਨੇ ਬਾਰਡਰ ਨੂੰ ਮਤਲਬ ਚੌਵੀ ਘੰਟੇ ਸੱਤੋਂ ਦਿਨ ਵਾਚ ਕਰਨ ਦੇ ਲਈ ਲਾਉਣਗੇ। ਤੇ ਕਹਿੰਦੇ ਅਸੀਂ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦਾ ਪਲਾਨ ਆ ਇਹਨਾਂ ਦੇ ਕੋਲ। ਸੋ ਇਹਦਾ ਕਿਸੇ ਨਾ ਕਿਸੇ ਤਰ੍ਹਾਂ ਅਮਰੀਕਾ ਦੇ ਨਾਲ ਜਿਹੜੀ ਤਣਾਅ ਆ, ਜਿਹੜੀ ਟੈਨਸ਼ਨ ਆ, ਉਹਨੂੰ ਘਟਾਇਆ ਜਾ ਰਿਹਾ। ਪ੍ਰੈਜ਼ੀਡੈਂਟ ਟਰੰਪ ਨੇ ਕੈਨੇਡਾ ਦੀਆਂ ਬਾਰਡਰ ਸਿਕਿਉਰਿਟੀ ਨੂੰ ਬਹੁਤ ਵਾਰੀ ਕ੍ਰਿਟਿਸਾਈਜ਼ ਕੀਤਾ ਵੀ ਤੁਹਾਡੇ ਕੋਲੋਂ ਇੱਥੇ ਇਹ ਰੁਕਦਾ ਨਹੀਂ, ਸਾਨੂੰ ਉਧਰਲੇ ਬਾਰਡਰ ਤੋਂ ਤੇ ਜਿੰਨਾ ਵੱਡਾ ਖਤਰਾ ਹੈਗਾ ਹੀ ਆ ਮੈਕਸੀਕੋ ਵਾਲੇ ਪਾਸਿਓਂ, ਇੱਧਰਲੇ ਬਾਰਡਰ ਤੋਂ ਵੀ ਬਹੁਤ ਖਤਰਾ ਹੈ। ਇਹਦੇ ਬਾਰੇ ਉਹ ਪਹਿਲਾਂ ਵੀ ਕਰ ਚੁੱਕੇ ਆ ਤੇ ਇਹ ਹੁਣ ਇਹ ਜਿਹੜਾ ਨਵਾਂ ਕਾਨੂੰਨ ਆ, ਲੱਗਦਾ ਕਿ ਇਹਦੇ ਨਾਲ ਬਾਰਡਰ ਦੇ ਉੱਤੇ ਕੰਟਰੋਲ ਜ਼ਰੂਰ ਹੋਊਗਾ। ਅਗਲੀ ਗੱਲਬਾਤ, ਪ੍ਰੀਮੀਅਰ ਡੇਵਿਡ ਈਬੀ ਉਹ ਏਸ਼ੀਆ ਵਿਜ਼ਿਟ ਕਰ ਰਹੇ ਨੇ। ਪ੍ਰੀਮੀਅਰ ਡੇਵਿਡ ਈਬੀ ਉਹਨਾਂ ਨੇ ਦਸ ਦਿਨ ਦੀ ਉਹਨਾਂ ਦਾ ਟ੍ਰਿਪ ਆ, ਆਹ ਪਰਸੋਂ ਗਏ ਨੇ ਉਹ, ਇੱਕ ਤੋਂ ਲੈ ਕੇ ਤੇ ਦਸ ਜੂਨ ਤੱਕ ਉਹਨਾਂ ਨੇ ਜਾਪਾਨ ਜਾਣਾ, ਮਲੇਸ਼ੀਆ ਜਾਣਾ, ਸਾਊਥ ਕੋਰੀਆ ਜਾਣਾ। ਮਕਸਦ ਕੀ ਹੈ ਇਹਨਾਂ ਦਾ ਉੱਥੇ ਜਾਣ ਦਾ? ਮਕਸਦ ਹੈਗਾ ਕਿ ਟ੍ਰੇਡ ਵਧਾਉਣਾ ਚਾਹੁੰਦੇ ਆ ਜਾਪਾਨ ਦੇ ਨਾਲ, ਮਲੇਸ਼ੀਆ ਦੇ ਨਾਲ ਤੇ ਸਾਊਥ ਕੋਰੀਆ ਦੇ ਨਾਲ ਇਹ ਟ੍ਰੇਡ ਵਧਾਉਣਾ ਚਾਹੁੰਦੇ ਆ। ਜਿਹੜਾ ਟ੍ਰਿਪ ਦਾ ਮਕਸਦ ਆ, ਟ੍ਰੇਡ ਪਾਰਟਨਰ ਜਿਹੜੇ ਨੇ ਜ਼ਿਆਦਾ ਉਹਨਾਂ ਨੂੰ ਬੀਸੀ ਦੇ ਵਿੱਚ ਜਿਹੜਾ ਸਮਾਨ ਬਣਦਾ ਉਹਨੂੰ ਉਹਨਾਂ ਨੂੰ ਵੇਚਿਆ ਜਾਵੇ ਤੇ ਬੀਸੀ ਦੀ ਜਿਹੜੀ ਇਕਨੋਮੀ ਆ ਉਹ ਜ਼ਿਆਦਾ ਮਜ਼ਬੂਤ ਹੋਵੇ। ਇਹਦਾ ਸੰਬੰਧ ਵੀ ਅਮਰੀਕਾ ਦੇ ਨਾਲ ਜੁੜਦਾ, ਕਿਉਂਕਿ ਜਿੱਦਾਂ ਅਮਰੀਕਾ ਨੇ ਹੁਣ ਤਣਾਅ ਦਿੱਤਾ, ਟੈਨਸ਼ਨ ਦਿੱਤੀ ਹੈ ਇਹਨਾਂ ਨੂੰ, ਕੈਨੇਡਾ ਨੂੰ, ਇਹ ਕੈਨੇਡਾ ਦੇ ਸਾਰੇ ਸੂਬੇ ਆਪਣੇ ਪੱਧਰ ਦੇ ਉੱਤੇ ਸੋਚਣ ਲੱਗ ਪਏ ਕਿ ਵੀ ਅਸੀਂ ਦੁਨੀਆ ਇੰਨੀ ਪਈ ਆ, ਬਾਕੀ ਨਾਲ ਵਪਾਰ ਕਿਉਂ ਨਹੀਂ ਕਰ ਸਕਦੇ ਤੇ ਕੱਲਾ ਕੱਲਾ ਸੂਬਾ ਕਿਉਂ ਨਹੀਂ ਕਰ ਸਕਦਾ। ਹੁਣ ਇਹ ਇੱਥੋਂ ਜਿਹੜਾ ਵਪਾਰ ਆ ਉਹ ਸਿੱਧਾ ਸਿੱਧਾ ਉਹਨਾਂ ਦੇ ਨਾਲ ਕਰਨਗੇ ਕਿ ਜਿਹੜੀਆਂ ਸਾਡੇ ਕੋਲੇ ਸਮਾਨ ਅਸੀਂ ਤੁਹਾਨੂੰ ਦਿੰਦੇ ਹਾਂ, ਕੁਦਰਤੀ ਆ ਉਹਦੇ ਲਈ ਜਾਣਾ ਪਊਗਾ। ਸੋ ਇਹ ਦਸ ਦਿਨ ਦਾ ਦੌਰਾ ਜਿਹੜਾ ਬਹੁਤ ਮਹੱਤਵਪੂਰਨ ਮੰਨਿਆ ਜਾ ਰਿਹਾ। ਅਮਰੀਕਾ ਦੇ ਨਾਲ ਟੈਰਿਫ ਦਾ ਮਸਲਾ ਬਹੁਤ ਵੱਡਾ ਆ। ਰਾਸ਼ਟਰਪਤੀ ਟਰੰਪ ਦੇ ਜਿਹੜੇ ਡਬਲ ਟੈਰਿਫ ਨੇ, ਐਕਸਟਰਾ ਟੈਕਸਸ ਲਾਏ ਨੇ ਸਟੀਲ, ਐਲੂਮੀਨੀਅਮ ਦੇ ਉੱਤੇ, ਉਹਦੇ ਨਾਲ ਅਮਰੀਕਾ ਦੇ ਨਾਲ ਵਪਾਰ ਕਰਨਾ ਬੀਸੀ ਦੇ ਲਈ ਬਹੁਤ ਔਖਾ ਆ। ਤੇ ਹੁਣ ਇਹ ਜਾਪਾਨ ਦੇ ਵਿੱਚ ਰੁਕੇ ਨੇ, ਟੋਕੀਓ ਦੇ ਵਿੱਚ। ਇਹਨਾਂ ਨੇ ਵੀਡੀਓ ਆਪਣੀ ਉੱਥੇ ਬੀਸੀ ਦੇ ਜਿਹੜੇ ਸਨੈਕਸ ਨੇ, ਚਿਪਸ ਦੇ ਨੇ ਤੇ ਚਾਕਲੇਟਸ ਨੇ, ਲੋਕਲ ਗਰੋਸਰੀ ਸਟੋਰ ਦੇ ਉੱਤੇ ਉਹਦੀ ਵੀਡੀਓ ਵੀ ਸਾਂਝੀ ਕੀਤੀ ਆ।
ਇਹ ਬੀਸੀ ਦੇ ਪ੍ਰੋਡਕਟਸ ਨੂੰ ਪ੍ਰਮੋਟ ਕਰ ਰਹੇ ਆ। ਚਾਹੁੰਦੇ ਇਹ ਆ ਕਿ ਬੀਸੀ ਦਾ ਫੂਡ, ਜਿੰਨੀਆਂ ਵੀ ਖਾਣ ਵਾਲੀਆਂ ਵਸਤਾਂ ਆ, ਇੱਥੇ ਦੀ ਲੰਬਰ ਤੇ ਜਿਹੜੀ ਨੈਚੁਰਲ ਗੈਸ ਆ, ਉਹ ਜਿਹੜੇ ਉੱਥੇ ਸਟੋਰ ਸ਼ੈਲਫਸ ਦੇ ਉੱਤੇ ਹੋਵੇ ਪੂਰੇ ਏਸ਼ੀਆ ਦੇ ਵਿੱਚ। ਕੁਦਰਤੀ ਆ ਉਹਦੇ ਨਾਲ ਬੀਸੀ ਨੂੰ ਬਹੁਤ ਵੱਡੀ ਹੈਲਪ ਮਿਲੂਗੀ। ਉਹਨਾਂ ਦੇ ਨਾਲ ਪੂਰੀ ਦੀ ਪੂਰੀ ਟੀਮ ਟਰੈਵਲ ਕਰ ਰਹੀ ਆ। ਪ੍ਰੀਮੀਅਰ ਈਵੀ ਦੇ ਨਾਲ ਬੀਸੀ ਦੇ ਬਿਜ਼ਨਸ ਲੀਡਰ ਨੇ, ਯੂਨੀਵਰਸਿਟੀ ਦੇ ਰਿਪਰੈਜ਼ੈਂਟੇਟਿਵ ਨੇ ਤੇ ਉਹਨਾਂ ਦੇ ਨਾਲ ਸਰਕਾਰ ਦੇ ਮਿਨਿਸਟਰ ਨੇ, ਜਿਹੜੇ ਇਹਨਾਂ ਨੂੰ ਮਤਲਬ ਹੈਲਪ ਕਰਨਗੇ ਕਿ ਕਿਸ ਤਰੀਕੇ ਦੇ ਨਾਲ ਬਿਜ਼ਨਸ ਡੀਲ ਬਣਾਉਣੀਆਂ ਆ। ਬੀਸੀ ਦੇ ਵਿੱਚ ਜੌਬਸ ਦੀ ਸਪੋਰਟ ਹੋਊਗੀ। ਪ੍ਰੀਮੀਅਰ ਜਿਹੜੇ ਸਾਡੇ ਇਹ ਕਹਿ ਰਹੇ ਨੇ ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਕਿ ਇਸ ਟ੍ਰਿਪ ਦੇ ਨਾਲ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੀਆਂ ਜੌਬਸ ਆ ਪ੍ਰੋਟੈਕਟ ਹੋਣਗੀਆਂ ਤੇ ਜ਼ਿਆਦਾ ਸਮਾਨ ਜਿਹੜਾ ਆ ਉਹ ਦੂਜੇ ਦੇਸ਼ਾਂ ਦੇ ਵਿੱਚ ਵੇਚਿਆ ਜਾਊਗਾ। ਇੰਟਰਨੈਸ਼ਨਲ ਬੌਂਡ ਬਣਨਗੇ ਇਹਦੇ ਨਾਲ। ਇਹ ਵੀ ਚਾਹੁੰਦੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਜਾਪਾਨ ਦੇ ਨਾਲ, ਮਲੇਸ਼ੀਆ ਦੇ ਨਾਲ, ਸਾਊਥ ਕੋਰੀਆ ਦੇ ਨਾਲ ਲੰਬੇ ਸਮੇਂ ਦੇ ਵਪਾਰਕ ਸੰਬੰਧ ਬਣਨ, ਤੇ ਜੇ ਇਹਨਾਂ ਦੇਸ਼ਾਂ ਦੇ ਨਾਲ ਲੰਬੇ ਸਮੇਂ ਦੇ ਵਪਾਰਕ ਸੰਬੰਧ ਬਣਦੇ ਆ ਤੇ ਉਹਦਾ ਬਹੁਤ ਸਿੱਧਾ ਜਿਹਾ ਮਤਲਬ ਇਹ ਆ ਕਿ ਇਹਦਾ ਜਿਹੜੀ ਡਿਪੈਂਡੈਂਸੀ ਇੱਥੇ ਅਮਰੀਕਾ ਦੇ ਉੱਤੇ ਆ ਉਹ ਘਟ ਜਾਊਗੀ ਇਹਨਾਂ ਦੇ ਉੱਤੇ। ਔਰ ਕਿਉਂਕਿ ਹੁਣ ਇਦਾਂ ਲੱਗਦਾ ਕੈਨੇਡਾ ਨੂੰ, ਬੀਸੀ ਨੂੰ ਕਿ ਪੂਰੇ ਕੈਨੇਡਾ ਨੂੰ ਹੀ ਕਿ ਜਿਹੜਾ ਅਮਰੀਕਾ ਦੇ ਨਾਲ ਸੰਬੰਧ ਅਨਰਿਲਾਇਬਲ ਨੇ, ਇਹਨਾਂ ਦੇ ਨਾਲ ਜਿਹੜਾ ਟ੍ਰੇਡ ਆ ਅਨਰਿਲਾਇਬਲ ਬਣ ਗਿਆ, ਯਕੀਨ ਨਹੀਂ ਵੀ ਕੱਲ੍ਹ ਨੂੰ ਕੀ ਹੋ ਜਾਣਾ, ਰਾਤੋਂ ਰਾਤ ਫੈਸਲੇ ਬਦਲ ਜਾਂਦੇ ਆ। ਇਹ ਜਿਹੜੀ ਇੱਕ ਜਿਹੜਾ ਇੱਕ ਮਤਲਬ ਯੋਜਨਾ ਚੱਲ ਰਹੀ ਆ ਕਿ ਕੈਨੇਡਾ ਇੰਡੀਪੈਂਡੈਂਟ ਹੋਵੇ, ਕੈਨੇਡਾ ਇੰਡੀਪੈਂਡੈਂਟ ਆ ਪਰ ਹੋਰ ਵਪਾਰ ਦੇ ਮਾਮਲੇ 'ਚ ਵੀ ਇੰਡੀਪੈਂਡੈਂਟ ਹੋਵੇ ਤੇ ਜ਼ਿਆਦਾ ਮਜ਼ਬੂਤ ਹੋਵੇ, ਉਹਦੇ ਲਈ ਇਹਨਾਂ ਨੂੰ ਬਾਹਰ ਨਿਕਲ ਕੇ ਇਹਨਾਂ ਦੇਸ਼ਾਂ ਦੇ ਨਾਲ ਵਪਾਰ ਕਰਨਾ ਜ਼ਰੂਰੀ ਆ, ਜਿਹਦੇ ਇੱਕ ਹਿੱਸੇ ਵਜੋਂ ਪ੍ਰੀਮੀਅਰ ਡੇਵਿਡ ਈਵੀ ਜਿਹੜੇ ਉੱਥੇ ਗਏ ਨੇ ਤੇ ਇਹਦੇ ਕੁਦਰਤੀ ਸਾਰਥਕ ਨਤੀਜੇ ਜ਼ਰੂਰ ਸਾਹਮਣੇ ਆਉਣਗੇ। ਅਗਲੀ ਗੱਲਬਾਤ, ਜਿਹੜੇ ਸ਼ਿਪ ਨੇ ਇੱਥੇ ਪਾਣੀ ਦੇ ਵਿੱਚ, ਸਮੁੰਦਰੀ ਜਹਾਜ਼ ਸਮੁੰਦਰ ਦੇ ਵਿੱਚ ਚੱਲਦੇ ਆ, ਇਹਨਾਂ ਦਾ ਇੱਕ ਮਾਮਲਾ ਸਾਹਮਣੇ ਆਇਆ। ਇਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਇਹਨਾਂ ਨੂੰ ਸਲੋ ਡਾਊਨ ਕਰਨਾ ਪਿਆ, ਹੌਲੀ ਕਰਨਾ ਪਿਆ ਤਾਂ ਕਿ ਜਿਹੜੀਆਂ ਕਿਲਰ ਵੇਲਜ਼ ਨੇ ਉਹਨਾਂ ਨੂੰ ਬਚਾਇਆ ਜਾ ਸਕੇ। ਇਹ ਬਹੁਤ ਇੱਕ ਸੰਜੀਦਾ ਮਾਮਲਾ, ਉਹਦਾ ਦੇਖਣ ਨੂੰ ਤੇ ਮਾਮਲਾ ਬਹੁਤਾ ਸੰਜੀਦਾ ਨਹੀਂ ਲੱਗਦਾ ਵੀ ਪਾਣੀ ਦੇ ਵਿੱਚ ਸਮੁੰਦਰੀ ਜਹਾਜ਼ਾਂ ਨੇ ਹੌਲੀ ਜਾਣਾ ਜਾਂ ਤੇਜ਼ ਜਾਣਾ, ਸਮੁੰਦਰੀ ਜੀਵਾਂ ਤੇ ਕੀ ਅਸਰ ਪੈਂਦਾ, ਅਸੀਂ ਕੀ ਲੈਣਾ ਇਹਨਾਂ ਸਮੁੰਦਰੀ ਜੀਵਾਂ ਤੋਂ। ਉਹ ਕਿਹੜਾ ਕੋਈ ਇੱਦਾਂ ਦੀ ਗੱਲ ਆ ਵੀ ਜਿਹਦਾ ਸਾਡੇ ਨਾਲ ਸਿੱਧਾ ਸੰਬੰਧ ਆ, ਵੀ ਕੋਈ ਮੱਝਾਂ ਗਾਈਆਂ ਜਿਹਦੇ ਨਾਲ ਅਸੀਂ ਦੁੱਧ ਪੀਣਾ, ਉਹ ਤਾਂ ਸਮੁੰਦਰੀ ਜੀਵ ਆ ਵੀ। ਪਰ ਇਹ ਮਸਲਾ ਬਹੁਤ ਵੱਡਾ ਬਣਿਆ ਹੈ ਇਸ ਵੇਲੇ। ਪਹਿਲੀ ਗੱਲ ਤਾਂ ਇਹ ਸਮਝਣ ਦੀ ਲੋੜ ਆ ਕਿ ਇਸ ਧਰਤੀ ਦੇ ਉੱਤੇ ਜਿਹੜਾ ਵੀ ਜੀਵ ਆ ਉਹ ਬਹੁਤ ਮਹੱਤਵਪੂਰਨ ਆ। ਕੁਦਰਤ ਨੇ ਉਹਨੂੰ ਇਸ ਤਰੀਕੇ ਦੇ ਨਾਲ ਬਣਾਇਆ ਆ ਕਿ ਜੇ ਉਹਨੂੰ ਤੁਸੀਂ ਹਟਾ ਦਿਓ ਤੇ ਸਾਰਾ ਕੁਝ ਗੜਬੜ ਹੋ ਜਾਊਗਾ। ਜਿਹੜਾ ਸਾਨੂੰ ਸ਼ਾਇਦ ਲੱਗਦਾ ਕਿ ਮਹੱਤਵਪੂਰਨ ਨਹੀਂ ਆ, ਪਰ ਉਸ ਜੀਵ ਦੀ ਆਪਣੀ ਇੰਪੋਰਟੈਂਸ ਆ ਤੇ ਉਹਨੂੰ ਹਟਾਉਣ ਦੇ ਨਾਲ ਸਾਰੀ ਧਰਤੀ ਖਰਾਬ ਹੋ ਜਾਂਦੀ ਹੈ। ਇਹਦਾ ਜਿਹੜਾ ਜਿੰਨਾ ਸਟਰਕਚਰ ਆ, ਜਿੰਨਾ ਉਹ ਇੱਕ ਕੁਦਰਤ ਦਾ ਇੱਕ ਹਿਸਾਬ ਕਿਤਾਬ ਬਣਿਆ ਹੈ ਵੀ ਚੂਹਾ ਜਿਹੜਾ ਉਹ ਚੂਹੇ ਨੂੰ ਸੱਪ ਖਾਂਦਾ, ਸੱਪ ਨੂੰ ਗਾਂਹ ਕੋਈ, ਇੱਦਾਂ ਜਿਹੜਾ ਇੱਕ ਸਿਸਟਮ ਬਣਿਆ। ਸ਼ੇਰ ਦੂਜਿਆਂ ਜਾਨਵਰਾਂ ਨੂੰ ਖਾਂਦਾ, ਉਹ ਜਾਨਵਰ ਘਾਹ ਖਾਂਦੇ ਆ। ਜੇ ਇੱਕ ਤੁਸੀਂ ਸ਼ੇਰ ਹਟਾ ਦੋਗੇ ਤਾਂ ਉਹ ਜਾਨਵਰ ਵੱਧ ਜਾਣਗੇ, ਘਾਹ ਵੀ ਮੁੱਕ ਜੂਗਾ ਜਿਹੜਾ ਵੈਜੀਟੇਸ਼ਨ। ਇੱਦਾਂ ਇੱਕ ਸਿਸਟਮ ਬਣਿਆ। ਕਿਲਰ ਵੇਲ ਆ ਇੱਥੇ ਵੈਨਕੂਵਰ ਦੇ ਪਾਣੀਆਂ ਦੇ ਵਿੱਚ, ਉਹ ਬਹੁਤ ਸੈਂਸਿਟਿਵ ਆ ਇਸ ਮਾਮਲੇ ਨੂੰ ਲੈ ਕੇ। ਜਿਹੜੀ ਇਹਨਾਂ ਪਾਣੀਆਂ ਦੇ ਵਿੱਚ ਰਹਿੰਦੀ ਆ, ਜਿਹੜੀ ਜਿਹੜੀ ਆਵਾਜ਼ ਆਉਂਦੀ ਆ, ਉਹਨੂੰ ਲੈ ਕੇ ਬਹੁਤ ਸੈਂਸਿਟਿਵ ਆ। ਮਤਲਬ ਆਵਾਜ਼ ਦੇ ਨਾਲ ਉਹਦਾ ਜੀਣਾ ਮੁਸ਼ਕਲ ਹੋ ਜਾਂਦਾ ਜਾਂ ਕਹਿ ਲਓ ਉਹਨਾਂ ਦੀ ਜਨਸੰਖਿਆ ਘਟੀ ਜਾਂਦੀ ਆ। ਹੁਣ ਇੱਕ ਕਿਲਰ ਵੇਲ ਦੀ ਜਨਸੰਖਿਆ ਘਟਣ ਦਾ ਮਤਲਬ ਹੈ ਸਾਰਾ ਸਮੁੰਦਰ ਦਾ ਸਿਸਟਮ ਜਾਂਦਾ ਲੱਗਣਾ, ਤੇ ਜਦੋਂ ਸਮੁੰਦਰ ਦਾ ਸਿਸਟਮ ਜਾਂਦਾ ਲੱਗਦਾ ਹੈ ਤੇ ਫਿਰ ਕੁਦਰਤੀ ਆ ਦੂਜੇ ਸਿਸਟਮ ਜਿਹੜੇ ਉਹ ਵੀ ਖਰਾਬ ਹੁੰਦੇ। ਸਿਰਫ ਇੱਕੋ ਇੱਕ ਕੁਛ ਜਿਹੜੇ ਵਿਦਵਾਨ ਇਹ ਕਹਿੰਦੇ ਆ ਕਿ ਮਨੁੱਖ ਹੀ ਇਹੋ ਜਿਹਾ ਪ੍ਰਾਣੀ ਆ, ਜੇ ਇਹਨੂੰ ਧਰਤੀ ਤੋਂ ਹਟਾ ਦਿੱਤਾ ਜਾਵੇ, ਧਰਤੀ ਤੇ ਕੋਈ ਵੀ ਮਨੁੱਖ ਨਾ ਰਹੇ ਤਾਂ ਧਰਤੀ ਪਹਿਲਾਂ ਨਾਲੋਂ ਬਹੁਤ ਸੋਹਣੀ ਹੋ ਜਾਵੇ, ਕਿਉਂਕਿ ਜਿੰਨਾ ਇਹਨੂੰ ਖਰਾਬ ਕਰ ਰਿਹਾ ਮਨੁੱਖ ਹੀ ਕਰ ਰਿਹਾ। ਜੇ ਸੋਹਣੀ ਨਹੀਂ ਹੋ ਜਾਵੇ ਤਾਂ ਧਰਤੀ ਤੇ ਅਸਰ ਕੋਈ ਨਹੀਂ ਹੋਣਾ ਫਿਰ ਮਨੁੱਖ ਦੇ ਹਟਣ ਦੇ ਨਾਲ। ਇਹ ਤੋਂ ਥੱਲੇ ਜਿੰਨੇ ਲੋਕ ਨੇ, ਲੋਕ ਨੇ ਮਤਲਬ ਜਿਹੜੇ ਜੀਵ ਨੇ, ਜਿਉਂਦੀਆਂ ਚੀਜ਼ਾਂ ਨੇ, ਉਹਨਾਂ ਦੇ ਵਿੱਚੋਂ ਜੇ ਇੱਕ ਵੀ ਹਟਾਤੀ ਤੇ ਧਰਤੀ ਖਰਾਬ ਹੋ ਜਾਊਗੀ। ਸੋ ਮਨੁੱਖ ਜਿਹੜਾ ਕਿ ਆਪਣੇ ਆਪ ਨੂੰ ਸਭ ਤੋਂ ਸਟਰੋਂਗ ਸਮਝਦਾ, ਅਸਲ ਦੇ ਵਿੱਚ ਸਭ ਤੋਂ ਕਮਜ਼ੋਰ ਆ ਕੁਦਰਤ ਦੇ ਹਿਸਾਬ ਦੇ ਨਾਲ ਜਦੋਂ ਇਹਦੇ ਸੰਤੁਲਨ 'ਚ ਦੇਖਣਾ ਪੈਂਦਾ। ਜਿਹੜੀ ਇੱਥੇ ਉਹ ਕਿਲਰ ਵੇਲ ਆ, ਉਹ ਬਚਾਉਣ ਦੇ ਲਈ ਜਿਹੜੇ ਸਮੁੰਦਰੀ ਜਹਾਜ਼ ਨੇ ਉਹਨਾਂ ਦੀ ਰਫ਼ਤਾਰ ਹੌਲੀ ਕਰਨੀ ਪਈ ਆ। ਕਿ ਜਿਹੜਾ ਇਹਦੇ ਨਾਲ ਹੋਇਆ ਕੀ ਆ, ਜੂਨ ਤੋਂ ਲੈ ਕੇ ਨਵੰਬਰ ਤੱਕ ਜਿਹੜੀ ਕਿਲਰ ਵੇਲ ਆ ਉਹ ਬਹੁਤਾ ਸਮਾਂ ਇਹਨਾਂ ਪਾਣੀਆਂ ਦੇ ਵਿੱਚ ਰਹਿੰਦੀ ਆ। ਉਹਨੂੰ ਠੀਕ ਠਾਕ ਰੱਖਣ ਦੇ ਲਈ ਹੁਣ ਸਮੁੰਦਰੀ ਜਹਾਜ਼ਾਂ ਦੀ ਰਫ਼ਤਾਰ ਹੌਲੀ ਕਰਨੀ ਪਈ ਆ। ਜਿਹੜਾ ਸਵਿਫਟ ਸ਼ੋਰ ਬੈਂਕ ਆ, ਵੈਸਟ ਆ, ਜੌਨ ਦੀ ਫੁਕਾ ਉੱਥੇ ਸਟੇਟ ਉਧਰਲੇ ਪਾਸੇ, ਇਸੇ ਤਰ੍ਹਾਂ ਹੀ ਜਿਹੜਾ ਦੂਜੇ ਹੈਗੇ ਆ, ਉੱਥੇ ਇਹਨਾਂ ਨੂੰ ਫੀਡ ਕਰਨ ਦੇ ਲਈ, ਟਰੈਵਲ ਕਰਨ ਦੇ ਲਈ, ਪਲੇ ਕਰਨ ਦੇ ਲਈ ਜਿਹੜਾ ਇਹ ਦਿੱਤਾ ਗਿਆ ਆ। ਸੋ ਜਿਹੜਾ ਇਹ ਇਹਦਾ ਮਤਲਬ ਇਹ ਆ ਕਿ ਇੱਕ ਘੰਟਾ ਇਹਨਾਂ ਨੂੰ ਲੰਬਾ ਪਊਗਾ ਫਿਰ ਪੋਰਟ ਆਫ ਵੈਨਕੂਵਰ ਤੱਕ ਆਉਣ ਦੇ ਲਈ, ਪਰ ਇਹਦੇ ਨਾਲ ਨੋਇਸ ਘੱਟ ਜਾਊਗੀ। ਹੌਲੀ ਹੋਣ ਨਾਲ ਸਮਾਂ ਵੱਧ ਲੱਗੂਗਾ, ਪਰ ਇਹਦੇ ਨਾਲ ਉੱਥੇ ਨੋਇਸ ਘੱਟ ਜਾਊਗੀ, ਆਵਾਜ਼ ਘੱਟ ਜਾਊਗੀ ਤੇ ਇਹਨਾਂ ਦਾ ਬਚਾਅ ਹੋ ਜਾਊਗਾ। ਆਵਾਜ਼ ਹੀ ਇਹਨਾਂ ਵੇਲਸ ਨੂੰ ਜਿਹੜਾ ਨੁਕਸਾਨ ਪਹੁੰਚਾਉਂਦੀ ਆ, ਕਿਉਂਕਿ ਨਾ ਇਹ ਫੂਡ ਫਾਈਂਡ ਕਰ ਲੱਭ ਸਕਦੇ ਆ, ਨਾ ਵੇਲਸ ਗੱਲਾਂ ਕਰਦੀਆਂ ਆਪਸ ਦੇ ਵਿੱਚ, ਆਵਾਜ਼ਾਂ ਕਰਦੀਆਂ, ਨਾ ਉਹ ਕਰ ਸਕਦੀਆਂ ਇਹ, ਨਾ ਉੱਥੇ ਫਿਰ ਨੇਵੀਗੇਟ ਕਰ ਸਕਦੀਆਂ, ਇੱਧਰ ਉੱਧਰ ਜਾ ਸਕਦੀਆਂ। ਸੋ ਜਿਹੜੀਆਂ ਦੂਜੀਆਂ ਵੇਲਸ ਨੇ, ਹੁਣ ਕਿਲਰ ਵੇਲਸ ਨਹੀਂ, ਦੂਜੀਆਂ ਵੇਲਸ ਨੂੰ ਵੀ ਇਹਦੇ ਨਾਲ ਫਰਕ ਪਊਗਾ। ਜਿਹੜੀਆਂ ਦੂਜੀਆਂ ਹੈਗੀਆਂ ਨੇ, ਜਿਹੜੀਆਂ ਕਿ ਚੁਹੱਤਰ ਚੁਹੱਤਰ ਫੁੱਟ ਲੰਬੀਆਂ ਨੇ, ਉਹਨਾਂ ਨੂੰ ਵੀ ਵੱਡਾ ਫਰਕ ਇਹਦੇ ਨਾਲ ਪਊਗਾ। ਜਿਹੜੇ ਬੋਟਰਸ ਨੇ, ਬੋਟਾਂ ਕਿਉਂਕਿ ਬਹੁਤ ਹੁੰਦੀਆਂ, ਉਹ ਵੀ ਇਹਨਾਂ ਨੇ ਕਿਹਾ ਵੀ ਹੈਲਪ ਕਰ ਸਕਦੇ ਜੇਕਰ ਤੁਸੀਂ ਵੀ ਇਹਨੂੰ ਹੌਲੀ ਕਰਦੇ ਆ। ਪਬਲਿਕ ਸਪੋਰਟ ਜਿਹੜੀ ਇਹਦੇ ਤੇ ਬਹੁਤ ਮੈਟਰ ਕਰਦੀ ਆ। ਐਕਸਪਰਟ ਕਹਿ ਰਹੇ ਆ ਕਿ ਜਿੰਨੀ ਪਬਲਿਕ ਸਪੋਰਟ ਹੋਊਗੀ ਉਹਦੇ ਨਾਲ ਇਹ ਸਾਰੇ ਕੁਛ ਦੇ ਵਿੱਚੋਂ, ਸੰਕਟ ਦੇ ਵਿੱਚੋਂ ਬਾਹਰ ਆਇਆ ਜਾ ਸਕਦਾ। ਜਿਹੜੀ ਸਮੁੰਦਰੀ ਜਨ ਜੀਵਨ ਆ ਉਹਦੇ ਉੱਤੇ, ਮਰੀਨ ਲਾਈਫ ਆ ਜਿਹੜੀ, ਉਹਦੇ ਉੱਤੇ ਇਹਦਾ ਬਹੁਤ ਚੰਗਾ ਪ੍ਰਭਾਵ ਪੈਣ ਦੀ ਸੰਭਾਵਨਾ ਨਜ਼ਰ ਆ ਰਹੀ ਆ। ਅਗਲੀ ਗੱਲਬਾਤ, ਅੰਟੈਰੀਓ ਦੇ ਵਿੱਚ ਇੱਕ ਡਰੱਗ ਬਸਟ ਹੋਇਆ। ਪੁਲਿਸ ਨੇ ਜਿਹੜੀ ਫਸਟ ਨੇਸ਼ਨ ਕਮਿਊਨਿਟੀਜ਼ ਆ, ਉਹਨਾਂ ਨੇ ਇਕੱਠੇ ਹੋ ਕੇ ਕੰਮ ਕੀਤਾ ਤੇ ਬਾਈ ਲੋਕਾਂ ਨੂੰ ਡਰੱਗ ਕ੍ਰਾਈਮ ਨਾਲ ਸੰਬੰਧਿਤ ਜਿਹੜਾ ਗ੍ਰਿਫਤਾਰ ਕੀਤਾ। ਇੱਕ ਪੁਆਇੰਟ ਦੋ ਛੇ ਮਿਲੀਅਨਸ ਦੀ ਡਰੱਗ ਫੜੀ ਆ, ਇੱਕ ਪੁਆਇੰਟ ਦੋ ਛੇ ਮਿਲੀਅਨ ਦੀ ਡਰੱਗ, ਜਿਹਦੇ ਵਿੱਚ ਜਿਹੜਾ ਤਿੰਨ ਲੱਖ ਡਾਲਰ ਕੈਸ਼ ਇਸ ਇਨਵੈਸਟੀਗੇਸ਼ਨ ਦੇ ਦੌਰਾਨ ਫੜਿਆ ਗਿਆ। ਜਿਹੜੀਆਂ ਬਹੁਤ ਸਾਰੀਆਂ ਪੁਲਿਸ ਫੋਰਸ ਸੀ, ਇਹਦੇ ਵਿੱਚ ਇਨਵੋਲਵ ਸੀਗੀਆਂ। ਇਸ ਆਪਰੇਸ਼ਨ ਦੇ ਵਿੱਚ ਪ੍ਰੋਜੈਕਟ ਐਲਬੀਨੋ ਕਿਹਾ ਜਾ ਰਿਹਾ ਸੀ ਤੇ ਇਹਦੇ ਵਿੱਚ ਜਿਹੜੀ ਐਕੀ ਪੁਲਿਸ, ਟਿਮਨਸ ਪੁਲਿਸ, ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ, ਇਹ ਕਈ ਜਿਹੜੀ ਪੁਲਿਸ ਸੀਗੀਆਂ ਇਹਦੇ ਵਿੱਚ ਸ਼ਾਮਲ ਸੀਗੀਆਂ। ਬਹੁਤ ਵੱਡੇ ਏਰੀਏ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਗਈ। ਪੁਲਿਸ ਨੇ ਘਰਾਂ ਨੂੰ ਲੱਭਿਆ ਇੱਥੇ ਟਿਮਨਸ ਦੇ ਵਿੱਚ ਤੇ ਇਸੇ ਤਰ੍ਹਾਂ ਜਿਹੜੀ ਫਸਟ ਨੇਸ਼ਨ ਦੇ ਤੇ ਵੀਹ ਜਿਹੜੇ ਸਰਚ ਵਾਰੰਟ ਇਨ ਟੋਟਲ ਇਹਨਾਂ ਨੇ ਕੀਤੇ ਆ। ਇੱਕ ਸੌ ਤੀਹ ਚਾਰਜ ਲਾਏ ਗਏ ਆ। ਹੁਣ ਟੋਟਲ ਕ੍ਰਿਮੀਨਲ ਚਾਰਜੇਸ ਜਿਹੜੇ ਡਰੱਗ ਟ੍ਰੈਫਿਕਿੰਗ ਦੇ ਸੰਬੰਧ ਦੇ ਵਿੱਚ ਤੇ ਵੈਪਨ ਆਫੈਂਸ ਦੇ ਸੰਬੰਧ ਦੇ ਵਿੱਚ ਬਹੁਤ ਸਾਰੀ ਡਰੱਗ ਫੜੀ ਹੈ। ਇਸ ਡਰੱਗ ਦੇ ਵਿੱਚ ਫੈਂਟਾਨਿਲ ਆ, ਕ੍ਰਿਸਟਲ ਮੈਥਾਫੈਂਟਾਮੀਨ ਆ, ਕੋਕੇਨ ਆ, ਜਿਹੜੀ ਇਸੇ ਤਰ੍ਹਾਂ ਆਕਸੀਟੋਸਿਨ ਆ, ਮੋਰਫੀਨ ਆ, ਰਿਟੈਲਿਨ ਆ, ਐਮ ਡੀ ਐਮ ਏ ਆ ਤੇ ਜਿਹੜੀ ਮੈਜਿਕ ਮਸ਼ਰੂਮ ਆ, ਉਹ ਵੀ ਇੱਥੋਂ ਫੜੀ ਗਈ ਆ। ਕਈ ਵੈਪਨ ਫੜੇ ਗਏ ਆ, ਹਥਿਆਰ ਵੀ ਫੜਿਆ ਇੱਥੋਂ ਪੁਲਿਸ ਨੇ, ਰਾਈਫਲ, ਸਟਨ ਗਨ ਤੇ ਜਿਹੜੀਆਂ ਕੁਛ ਟੂਲਸ ਨੇ ਜਿਹੜੇ ਡਰੱਗ ਵੇਚਣ ਵਾਲੇ ਆ, ਉਹ ਵੀ ਇੱਥੋਂ ਫੜੇ ਗਏ ਆ। ਜਿਹੜੇ ਜਿਹੜੇ ਸਸਪੈਕਟ ਨੇ, ਇਹਦੇ ਵਿੱਚ ਮੇਲ ਵੀ ਨੇ, ਫੀਮੇਲ ਵੀ ਨੇ ਤੇ ਇਹਨਾਂ ਦੀ ਉਮਰ ਬਾਈ ਸਾਲ ਤੋਂ ਪਝੱਤਰ ਸਾਲ ਦੇ ਵਿਚਕਾਰ ਆ ਜਿਨ੍ਹਾਂ ਨੂੰ ਇਹਨਾਂ ਨੇ ਫੜਿਆ ਆ। ਕਈ ਕਮਿਊਨਿਟੀਜ਼ ਜਿਹੜੀਆਂ ਇਹਨਾਂ ਦੇ ਵਿੱਚ ਸੀਗੀਆਂ, ਇੱਥੋਂ ਫੜੇ ਗਏ ਆ। ਪੁਲਿਸ ਨੇ ਇਹਨਾਂ ਨੂੰ ਜਿਹੜਾ ਅਰੈਸਟ ਕੀਤਾ ਆ ਟੈਮਨਸ ਤੋਂ, ਐਟਵਿਸਟਿਕ ਤੋਂ, ਫਸਟ ਨੇਸ਼ਨ ਤੋਂ ਤੇ ਜਿਹੜੀ ਮੂਸ ਫੈਕਟਰੀ ਫਸਟ ਨੇਸ਼ਨ ਆ, ਮਤਲਬ ਕਈ ਕਮਿਊਨਿਟੀਜ਼ ਤੋਂ ਇਹ ਗ੍ਰਿਫਤਾਰੀਆਂ ਕੀਤੀਆਂ ਗਈਆਂ। ਇਨਵੈਸਟੀਗੇਸ਼ਨ ਹਜੇ ਵੀ ਚੱਲ ਰਹੀ ਆ, ਹਜੇ ਇਹ ਉਹ ਕਹਿੰਦੇ ਓਵਰ ਨਹੀਂ ਹੋਈ, ਅੱਗੇ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਹੋਰ ਕਈ ਗੱਲਾਂ ਇਹਦੇ ਵਿੱਚੋਂ ਜਿਹੜੀਆਂ ਉਹ ਸਾਹਮਣੇ ਆਉਣਗੀਆਂ। ਅਗਲੀ ਗੱਲਬਾਤ ਦੋਸਤੋ ਆਟਵਾ ਦੇ ਵਿੱਚ ਪਾਣੀ ਦੇ ਬਿੱਲ ਸੰਬੰਧੀ ਆ। ਆਟਵਾ ਦੇ ਵਿੱਚ ਪੰਜ ਡਾਲਰ ਮਹੀਨੇ ਦੇ ਜ਼ਿਆਦਾ ਵਾਟਰ ਬਿੱਲ ਦੇ ਦੇਣੇ ਪੈਣਗੇ ਤੇ ਇਹ ਅਗਲੇ ਦਸਾਂ ਸਾਲਾਂ ਲਈ ਦੇਣੇ ਪੈਣਗੇ। ਦੋਵਾਂ ਤਰ੍ਹਾਂ ਦਾ ਰੌਲਾ ਰੱਪਾ, ਇੱਕ ਪਾਸੇ ਵਿਰੋਧ ਵੀ ਹੋ ਰਿਹਾ, ਇੱਕ ਪਾਸੇ ਸਪੋਰਟ ਵੀ ਹੋ ਰਹੀ ਹੈ। ਸਿਟੀ ਦਾ ਜਿਹੜਾ ਵਾਟਰ, ਵੇਸਟ ਵਾਟਰ ਤੇ ਜਿਹੜਾ ਸਟ੍ਰੋਮ ਵਾਟਰ ਦੂਜਾ, ਇਹ ਸਾਰਾ ਸਿਸਟਮ ਆ ਪਾਣੀ ਨਾਲ ਸੰਬੰਧਿਤ, ਇਹ ਸਾਰੇ ਨੂੰ ਅਪਗ੍ਰੇਡ ਕਰਨ ਦੀ ਲੋੜ ਆ। ਅਪਗ੍ਰੇਡ ਕਰਨ ਦੇ ਲਈ ਪੈਸਾ ਚਾਹੀਦਾ ਤੇ ਪੈਸਾ ਲਾਉਣ ਦਾ ਉਹਨਾਂ ਨੇ ਇੱਕੋ ਹੀ ਤਰੀਕਾ ਦੱਸਿਆ ਕਿ ਪੰਜ ਡਾਲਰ ਮਹੀਨੇ ਦੇ ਅਗਲੇ ਦਸ ਸਾਲ। ਕਾਸਟ ਇਹਦੀ ਚਾਰ ਪੁਆਇੰਟ ਅੱਠ ਬਿਲੀਅਨ ਡਾਲਰ ਦੱਸੀ ਹੈ ਇਹਨਾਂ ਨੇ, ਜੇ ਅਗਲੇ ਸਾਲ ਵੀ ਸ਼ੁਰੂ ਕਰਦੇ ਆ ਨੌਂ ਸਾਲਾਂ ਦੇ ਲਈ, ਛੱਬੀ ਤੋਂ ਲੈ ਕੇ ਪੈਂਤੀ ਤੱਕ। ਤੇ ਜਿਹੜੀ ਬਹੁਤਾ ਪੈਸਾ ਰਿਪੇਅਰ ਦੇ ਵਿੱਚ ਲੱਗਣਾ, ਇਹਦੇ ਵਿੱਚ ਚਾਰ ਪੁਆਇੰਟ ਅੱਠ ਬਿਲੀਅਨ ਦੇ ਵਿੱਚੋਂ ਜਿਹੜਾ ਅੱਠ ਬਿਲੀਅਨ, ਜੋ ਮਾਫੀ ਚਾਹੁੰਦੇ, ਚਾਰ ਪੁਆਇੰਟ ਅੱਠ ਬਿਲੀਅਨ ਦੇ ਵਿੱਚੋਂ ਜਿਹੜਾ ਚਾਰ ਬਿਲੀਅਨ ਆ ਉਹ ਰਿਪੇਅਰ ਵਾਲੇ ਪਾਸੇ ਜਾਊਗਾ ਤੇ ਪੁਰਾਣਾ ਜਿਹੜਾ ਵਾਟਰ ਤੇ ਵੇਸਟ ਵਾਟਰ ਸਿਸਟਮ ਆ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਰੀਨਿਊ ਕੀਤਾ ਜਾਊਗਾ। ਸੋ ਪੇ ਕਿੱਦਾਂ ਕਰਨਾ ਆ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਿਟੀ ਜਿਹੜੀ ਆ ਤਿੰਨ ਬਿਲੀਅਨ ਡਾਲਰ ਵਾਟਰ ਬਿਲਸ ਤੋਂ ਲਊਗੀ, ਇੱਕ ਪੁਆਇੰਟ ਸੱਤ ਬਿਲੀਅਨ ਡਾਲਰ ਦਾ ਇਹ ਕਰਜ਼ਾ ਲੈਣਗੇ ਤੇ ਆਟਵਾ ਜਿਹੜਾ ਇਹਦੇ ਉੱਤੇ ਸਾਢੇ ਚਾਰ ਸੌ ਤੋਂ ਪੰਜ ਸੌ ਮਿਲੀਅਨ ਡਾਲਰ ਹਰ ਸਾਲ ਇਸ ਵਾਟਰ ਇਨਫਰਾਸਟ੍ਰਕਚਰ ਪ੍ਰੋਜੈਕਟ ਦੇ ਉੱਤੇ ਲਾਊਗਾ। ਤੇ ਜਿਹੜੇ ਅਪਗ੍ਰੇਡਸ ਆ ਇਹ ਜਿਹੜੇ ਆ ਦੱਸੇ ਜਾ ਰਹੇ ਵੀ ਜੇ ਹੁਣ ਇੱਕ ਵਾਰੀ ਕਹਿੰਦੇ ਅਪਗ੍ਰੇਡ ਕਰ ਦਿੰਦੇ ਆ ਤੇ ਸੌ ਸਾਲ ਤੱਕ ਸਾਨੂੰ ਫਿਰ ਇਹਨੂੰ ਕਰਨ ਦੀ ਲੋੜ ਨਹੀਂ ਹੈ। ਵਾਟਰ ਬਿੱਲ ਤੁਹਾਡੇ ਵਧਣਗੇ ਜਿਹੜੇ ਆਟਵਾ ਦੇ ਵਿੱਚ ਨੇ ਚਾਰ ਪੁਆਇੰਟ ਪੰਜ ਪਰਸੈਂਟ ਤੋਂ ਲੈ ਕੇ ਪੰਜ ਪੁਆਇੰਟ ਛੇ ਪਰਸੈਂਟ ਤੱਕ ਹਰ ਸਾਲ ਅਗਲੇ ਦਸਾਂ ਸਾਲਾਂ ਦੇ ਲਈ। ਇਹਦੇ ਨਾਲ ਹੀ ਅੱਜ ਦੀਆਂ ਗੱਲਾਂ ਬਾਤਾਂ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।